ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ majha rasoi 'ਚ। ਰਸੋਈ ਨਹੀਂ, ਅੱਜ ਸਾਡੀ ਹਵੇਲੀ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਗੁੜ, ਔਰਗੈਨਿਕ ਗੁੜ ਆ। ਕੋਈ ਆਪਾਂ ਕਮਾਦ ਨੂੰ ਖਾਦ ਨਹੀਂ ਪਾਈ, ਦਵਾਈ ਨਹੀਂ ਪਾਈ, ਆਪਣੇ ਖਾਣ ਵਾਸਤੇ ਇੰਨਾ ਕੁ ਬੀਜਿਆ ਵੀ ਘਰ ਦਾ ਗੁੜ ਬਣਾ ਕੇ ਤੇ ਉਹ ਵਰਤਾਂਗੇ ਆਪਾਂ। ਇਹ ਤੁਹਾਨੂੰ ਦੱਸਦੇ ਵੀ ਕਿਵੇਂ ਬਾਹਰ ਕਿੱਦਾਂ ਗੁੜ ਬਣਦਾ ਤੇ ਫਿਰ ਸਾਡੀਆਂ ਰਸੋਈਆਂ ਤੱਕ ਕਿਵੇਂ ਆਉਂਦਾ। ਪਹਿਲਾਂ ਰੋਹ ਕੱਢਣੀ, ਫਿਰ ਕੜਾਹ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮੈਲ ਇਹਦੇ ਉੱਤੋਂ ਲਾਹੁਣੀ ਸਾਰੀ। ਮੈਲ ਸਾਰੀ ਲਾਹ ਕੇ ਤੇ ਫਿਰ ਕਿਤੇ ਰਿੱਝ ਰਿੱਝ ਕੇ ਤੇ ਐਵੇਂ ਦਾ ਬਣਦਾ। ਬਹੁਤ ਵਧੀਆ ਇੱਦਾਂ ਲੱਗਦਾ ਬਣਦਾ ਜਦੋਂ। ਆ ਲਾਸਟ 'ਤੇ ਐਵੇਂ ਦਾ ਬਣਦਾ। ਪਹਿਲੋਂ ਰਿੱਝ ਰਿੱਝ ਕੇ ਸਾਰਾ ਕੱਢਣਾ ਹੁੰਦਾ ਹੈ ਰੋਹ ਨੂੰ, ਫਿਰ ਆਪਾਂ ਗੰਢ ਦੇ ਵਿੱਚ ਪਾ ਦਿੱਤਾ। ਇਸ ਤਰ੍ਹਾਂ ਗੁੜ ਬਣਦੇ ਨੇ। ਇੱਕ ਪੱਤ ਇਹਦੇ ਵਿੱਚ ਪਾਈ ਹੈ, ਦੂਸਰੀ ਤੇ ਚੁੰਬੇ ਦੇ ਉੱਤੇ ਰੱਖੀ ਆ। ਮੈਂ ਵੀ ਚਾਹ ਲੈ ਕੇ ਗਈ ਬਾਹਰ, ਆਪਾਂ ਵੀ ਨਾਲ ਹੀ ਲੱਗ ਪਏ। ਤੁਹਾਨੂੰ ਪਤਾ ਕਿਸਾਨ ਦੇ ਬੀਬੀਆਂ ਵੀ, ਬਜ਼ੁਰਗ, ਬੱਚੇ ਸਾਰੇ ਕੰਮ ਜਾਣਦੇ ਹੁੰਦੇ ਕਿਵੇਂ ਕਰੀਦਾ। ਨਾਲ ਹੀ ਆਪਾਂ ਵੀ ਲੱਗ ਪਏ ਪੇਸੀਆਂ ਬਣਾਉਣ।
ਤੇਰੇ ਕੋਲ ਉੱਪਰ ਚੜ੍ਹਦਾ ਨਹੀਂ।
ਬਹੁਤ ਮਜ਼ਾ ਆਉਂਦਾ ਇਹ ਜਿਹੇ ਕੰਮਾਂ ਦੇ ਕਰਦਿਆਂ।
ਆਹ ਵੇ ਮੈਂ ਚਾੜਿਆ ਕਿੰਨਾ ਏਦਾਂ ਹੀ ਚਾੜ।
ਇਸ ਤਰ੍ਹਾਂ ਗੁੜ ਬਣਦਾ। ਇਸ ਤਰ੍ਹਾਂ ਕਰਕੇ ਬੱਚੇ ਜਿਹੜੇ ਚਿਮਚੇ ਬਣਾ ਬਣਾ ਕੇ ਉਹਦੇ ਖੋਰੀ ਦੇ ਤੀਲਿਆਂ ਦੇ ਸਾਰੇ ਇਹਦੇ ਨਾਲ ਖਾਂਦੇ ਹੁੰਦੇ ਸੀ। ਆਪਣਾ ਬਚਪਨ ਯਾਦ ਆ ਜਾਂਦਾ। ਇਸ ਤਰ੍ਹਾਂ ਕਰਕੇ ਆਪਾਂ ਖਾਂਦੇ ਹੁੰਦੇ ਸੀ। ਇਸ ਤਰ੍ਹਾਂ ਦੀ ਪੇਸ਼ੀਆਂ ਬਣ ਜਾਣੀਆਂ ਸਾਰੀਆਂ। ਰੋੜੀਆਂ ਪੇਸੀਆਂ ਬਣਾਓ, ਜਿਵੇਂ ਮਰਜ਼ੀ ਕਰ ਲਓ। ਆਪਾਂ ਇਸ ਕਰਕੇ ਵੀਡੀਓ ਬਣਾਈ ਵੀ ਤੁਹਾਨੂੰ ਦੱਸਣੇ ਵੀ ਬਾਹਰ ਕਿਵੇਂ ਬਣਦਾ ਤੇ ਫਿਰ ਰਸੋਈ ਵਿੱਚ ਆ ਕੇ ਕਿਵੇਂ ਆਪਾਂ ਚੀਜ਼ਾਂ ਬਣਾਉਂਦੇ ਇਹ ਤੋਂ।